ਕੁਲਵੰਤ ਜੀ, ਜੋ ਆਪਣੇ ਬੱਸ ਸਟੈਂਡ ਬਾਹਰ ਜਾਣ ਤੇ ਰੋਕੂ ਜੋ ਕਮੇਟੀ ਬਣੀ ਆ, ਸੰਘਰਸ਼ ਕਮੇਟੀ ਬਣੀ ਆ, ਉਹਦੇ ਸੰਘਰਸ਼ ਦੇ ਵਿੱਚ ਅਸੀਂ ਅੱਜ ਜਾ ਕੇ ਸ਼ਮੂਲੀਅਤ ਵੀ ਕੀਤੀ ਆ। ਸੋ ਆਉਣ ਵਾਲੇ ਸਮੇਂ ਦੇ ਵਿੱਚ ਸਾਨੂੰ ਉਹਦੇ ਕੀ ਨੁਕਸਾਨ ਆ ਤੇ ਕਿੰਨੀ ਕੁ ਸਾਡੀ ਜੋ ਪਬਲਿਕ ਆ ਉਸ ਨੂੰ ਹਰਾਸਮੈਂਟ ਹੋਣ ਵਾਲੀ ਆ, ਕੀ ਸਾਡਾ ਪੀਆਰਟੀਸੀ ਤੇ ਕਿੰਨਾ ਘਾਣ ਹੋਊਗਾ, ਕਿ ਬੱਸ ਸਟੈਂਡ ਸਾਨੂੰ ਰੋਕਣਾ ਚਾਹੀਦਾ?
ਬਿਲਕੁਲ ਜੀ, ਜਿਹੜਾ ਸਰਕਾਰ ਵੱਲੋਂ ਇੱਕ ਫੈਸਲਾ ਲਿਆ ਗਿਆ ਵੀ ਜਿਹੜਾ ਬਠਿੰਡੇ ਦਾ ਬੱਸ ਸਟੈਂਡ ਹੈ, ਜੋ ਕਿ ਬਠਿੰਡੇ ਸ਼ਹਿਰ ਦਾ ਇੱਕ ਧੁਰਾ ਹੈ, ਬਿਲਕੁਲ ਸੈਂਟਰ ਦੇ ਵਿੱਚ ਬਣਿਆ ਹੈ, ਤਾਂ ਉਹਨੂੰ ਇੱਥੋਂ ਲਿਜਾ ਕੇ ਬਾਹਰ ਸ਼ਿਫਟ ਕਰਨ ਬਾਰੇ ਸਰਕਾਰ ਵੱਲੋਂ ਇੱਕ ਫੈਸਲਾ ਲਿਆ ਗਿਆ ਹੈ। ਤਾਂ ਉਹ ਬਿਲਕੁਲ ਜਿਹੜਾ ਉਸ ਚੀਜ਼ ਨੂੰ ਆਪਾਂ ਇੱਕ ਜਥੇਬੰਦਕ ਤੌਰ ਤੇ ਆਪਾਂ ਇਸ ਚੀਜ਼ ਦੀ ਨਿਖੇਧੀ ਕਰਦੇ ਹਾਂ ਕਿ ਜੋ ਉਸ ਨਾਲ ਬਹੁਤ ਜ਼ਿਆਦਾ ਨੁਕਸਾਨ ਇੱਕ ਵਿਭਾਗ ਨੂੰ, ਸ਼ਹਿਰ ਨੂੰ, ਲੋਕਾਂ ਨੂੰ ਤੇ ਹਰ ਇੱਕ ਚੀਜ਼ ਨੂੰ ਇਸ ਚੀਜ਼ ਦਾ ਨੁਕਸਾਨ ਹੋਏਗਾ। ਤੇ ਜੋ ਬੱਸ ਸਟੈਂਡ ਬਚਾਓ ਸੰਘਰਸ਼ ਕਮੇਟੀ ਬਣੀ ਬਠਿੰਡਾ ਦੇ ਵਿੱਚ, ਤਾਂ ਉਹਦੇ ਵਿੱਚ ਅੱਜ ਪਨਬੱਸ PRTC conductor worker union 25/11 ਵੱਲੋਂ ਅੱਜ ਆਪਾਂ ਸ਼ਮੂਲੀਅਤ ਵੀ ਕਰਕੇ ਆਏ ਹਾਂ ਤੇ ਨਾਲ ਦੀ ਨਾਲ ਅਸੀਂ ਸਰਕਾਰ ਨੂੰ ਇਹ ਵੀ ਦੱਸਣਾ ਚਾਹੁੰਦੇ ਹਾਂ ਵੀ ਇਸ ਦੇ ਨਾਲ ਬਹੁਤ ਵੱਡੇ ਜਿਹੜੇ ਨੁਕਸਾਨ ਨੇ ਉਹ ਲੋਕਾਂ ਨੂੰ ਝੱਲਣੇ ਪੈਣਗੇ, ਕਿਉਂਕਿ ਜਿਹੜਾ ਬਠਿੰਡੇ ਦਾ ਬੱਸ ਸਟੈਂਡ ਹੈ ਇਹ ਪੀਆਰਟੀਸੀ ਵੱਲੋਂ ਬਣਾਇਆ ਗਿਆ, ਕਾਰਪੋਰੇਸ਼ਨ ਦਾ ਇੱਕ ਬੜਾ ਵੱਡਾ ਸਟੈਂਡ ਹੈ ਵੀ ਲਗਭਗ 12 ਕਿੱਲਿਆਂ ਦੇ ਵਿੱਚ ਜਿਹੜਾ ਫੈਲਿਆ ਬੱਸ ਸਟੈਂਡ।
ਜੀ।
ਬੱਸ ਸਟੈਂਡ ਦੇ ਵਿੱਚ ਨਾਲ ਹੀ ਪੀਆਰਟੀਸੀ ਦੀ ਜਿਹੜੀ ਵਰਕਸ਼ਾਪ ਬਣੀ ਹੈ, ਤਾਂ ਉਹ ਵੀ ਕਿਤੇ ਨਾ ਕਿਤੇ ਸਾਨੂੰ ਬਾਹਰ ਲੈ ਕੇ ਜਾਣੀ ਪਵੇਗੀ। ਤਾਂ ਉਸ ਦੇ ਨਾਲ ਨਾਲ ਗੱਲ ਕਰੀਏ ਤਾਂ ਬੱਸ ਸਟੈਂਡ ਦੇ ਚਾਰ ਚੁਫੇਰੇ ਜਿਹੜੀਆਂ ਦੁਕਾਨਾਂ ਨੇ, ਜਿਹੜਾ ਇੱਕ ਬੜਾ ਵੱਡਾ ਕਮਾਈ ਦਾ ਸਾਧਨ ਹੈ, ਲਗਭਗ 58 ਦੁਕਾਨਾਂ ਜਿਹੜੀਆਂ ਬੱਸ ਸਟੈਂਡ ਦੇ ਚਾਰ ਚੁਫੇਰੇ ਬਣੀਆਂ ਨੇ ਉਹਨਾਂ ਦੀ ਬੜੇ ਵੱਡੇ ਪੱਧਰ ਤੇ ਆਮਦਨ ਜਿਹੜੀ ਉਹ ਵਿਭਾਗ ਨੂੰ, ਪੀਆਰਟੀਸੀ ਨੂੰ ਆਉਂਦੀ ਹੈ, ਤਾਂ ਇੱਕ ਤਰ੍ਹਾਂ ਕਿਤੇ ਨਾ ਕਿਤੇ ਉਹ ਵੀ ਖਤਮ ਹੋਏਗੀ।
ਜੀ,
ਤਾਂ ਨਾਲ ਦੀ ਨਾਲ ਜਿਹੜੀਆਂ ਮੰਨ ਲਓ ਬੱਸ ਸਟੈਂਡ ਦੇ ਵਿੱਚ ਜੋ ਵੀ ਕੋਈ ਕੰਟੀਨ ਹੈ, ਕੋਈ ਰੋਟੀ ਵਾਲਾ ਹੋਟਲ ਹੈ ਜਾਂ ਕੋਈ ਖਾਣ ਪੀਣ ਵਾਲੇ ਸਮਾਨ ਦੀਆਂ ਜਿੰਨੀਆਂ ਵੀ ਕੰਟੀਨਾਂ ਨੇ, ਉਹਦਾ ਆਪਾਂ ਬੜੇ ਵੱਡੇ ਪੱਧਰ ਤੇ ਲਗਭਗ 5 ਲੱਖ ਰੁਪਈਆ ਜਿਹੜੀਆਂ ਕੰਟੀਨਾਂ ਨੇ ਉਹਨਾਂ ਦਾ ਇੱਕ ਮਹੀਨੇ ਦਾ ਕਿਰਾਇਆ ਅਸੀਂ ਉਹਨਾਂ ਤੋਂ ਲੈਂਦੇ ਹਾਂ।
ਜੀ।
ਤਾਂ ਉਹ 60 ਤੋਂ 70 ਲੱਖ ਰੁਪਈਆ ਬੱਸ ਸਟੈਂਡ ਦੇ ਵਿੱਚ ਵਿੱਚ ਜਿਹੜੀਆਂ ਦੁਕਾਨਾਂ ਨੇ ਉਹਨਾਂ ਦਾ ਕਿਰਾਇਆ ਜਿਹੜਾ ਵਿਭਾਗ ਨੂੰ ਮਿਲਦਾ ਹੈ, ਤਾਂ ਕਿਤੇ ਨਾ ਕਿਤੇ ਉਹ ਵੀ ਜਿਹੜੇ ਸਾਡੇ ਤੋਂ ਖੁੱਸ ਜਾਣਗੇ ਨੇ।
ਤੁਹਾਡਾ ਕਹਿਣ ਦਾ ਭਾਵ ਕਿ ਜੋ ਪੀਆਰਟੀਸੀ ਦਾ ਇਹ ਬੱਸ ਅੱਡਾ, ਇਹ ਅੱਜ ਪੀਆਰਟੀਸੀ ਦੇ ਅੰਡਰ ਆ, ਔਰ ਜੋ ਪੀਆਰਟੀਸੀ ਦੇ ਅਦਾਰੇ ਨੂੰ ਕਮਾਈ ਆ ਉਹ ਪੀਆਰਟੀਸੀ ਨੂੰ ਹੀ ਜਾਂਦੀ ਆ।
ਬਿਲਕੁਲ।
ਤੇ ਜੇਕਰ ਇਹ ਬੱਸ ਸਟੈਂਡ ਬਾਹਰ ਜਾਂਦਾ, ਬਾਈ ਦੀਵੇ ਸਰਕਾਰ ਕੱਢਣਾ ਚਾਹੁੰਦੀ ਆ, ਇੱਥੇ ਕਿਤੇ ਨਾ ਕਿਤੇ ਸਾਡੇ ਸੰਘਰਸ਼ ਕਮਜ਼ੋਰ ਪੈਂਦੇ ਆ ਜਾਂ ਕਿਸੇ ਕਾਰਨਾਂ ਕਰਕੇ ਸਰਕਾਰ ਆਪਣੇ ਅੜੀਅਲ ਰਵੱਈਏ ਦਾ ਕਾਰਨ ਆ ਵੀ ਉਹ ਨਹੀਂ ਮੰਨਦੀ ਜਾਂ ਬੱਸ ਸਟੈਂਡ ਬਾਹਰ ਲੈ ਜਾਂਦੀ ਆ, ਤੇ ਉੱਤੇ ਨਾਲ ਨਾਲ ਲੋਕਾਂ ਨੂੰ ਦਿੱਕਤਾਂ ਤਾਂ ਆਉਣੀਆਂ ਹੀ ਆਉਣੀਆਂ। ਬਾਕੀ ਜੋ ਦੁਕਾਨਦਾਰ ਆ, ਜੋ ਇੱਥੇ ਕੋਰਟ ਕੰਪਲੈਕਸ ਆ ਜਾਂ ਕਾਲਜ ਆ ਜਾਂ ਹਸਪਤਾਲ ਆ, ਉਹ ਸਾਰਿਆਂ ਨੂੰ ਉੱਥੇ ਤਾਂ ਪਰੇਸ਼ਾਨੀਆਂ ਹੋਣੀਆਂ ਹੀ ਹੋਣੀਆਂ। ਬਾਕੀ ਜਿੰਨੇ ਦੁਕਾਨਦਾਰ ਆ ਉਹ ਖਤਮ ਹੋਣਗੇ। ਸੋ ਇਹਦੇ ਨਾਲ ਨਾਲ ਸਾਡਾ ਅਦਾਰਾ ਵੀ ਘਾਟੇ ਵੱਲ ਜਾਊਗਾ।
ਬਿਲਕੁਲ ਜੀ।
ਇਹਦਾ ਰੈਵਨਿਊ ਘਟੂਗਾ। ਉਸ ਤੋਂ ਬਾਅਦ ਜੇਕਰ ਬੱਸ ਸਟੈਂਡ ਤੁਸੀਂ ਗੱਲ ਕਰਦੇ ਹੋ ਬਾਹਰ ਜਾਣ ਦੀ, ਜੇਕਰ ਉੱਥੇ ਜਾਂਦਾ ਤਾਂ ਕੀ ਉਹ ਇੱਕ ਕਾਰਪੋਰੇਟ ਘਰਾਣਾ ਬੱਸ ਸਟੈਂਡ ਨੂੰ ਉੱਥੇ ਬਣਾਊਗਾ?
ਬਿਲਕੁਲ ਜੀ, ਜਿਵੇਂ ਆਪਾਂ ਗੱਲ ਕਰਦੇ ਵੀ ਸਰਕਾਰ ਜਿਹੜੀ ਬਾਹਰ ਲੈ ਕੇ ਜਾਣ ਦੀ ਗੱਲ ਕਰਦੀ ਏ, ਤਾਂ ਇਹ ਤਾਂ ਹੈ ਨਹੀਂ ਵੀ ਪੀਆਰਟੀਸੀ ਦੇ ਅੰਡਰ ਬਣੇਗਾ। ਉਹ ਬਿਲਕੁਲ ਜਾਂ ਨਗਰ ਨਿਗਮ ਦੇ ਜਾਂ ਕੋਈ ਵੀ ਮੰਨ ਲਓ ਨਗਰ ਨਿਗਮ ਦੇ ਅੰਡਰ ਵੀ ਜੇਕਰ ਬਣਿਆ ਤਾਂ ਉਹ ਵਿਭਾਗ ਦੀ ਆਮਦਨ ਬਿਲਕੁਲ ਖਤਮ ਹੋ ਜਾਏਗੀ। ਤਾਂ ਉਹਦੇ ਲਈ ਇੱਕ ਤਾਂ ਜਿਹੜੀਆਂ ਉਧਰ ਲੋਕਾਂ ਨੇ ਪਲਾਟ ਕੱਟੇ ਨੇ ਉਸ ਰੋਡ ਤੇ ਹੀ, ਉਹਨਾਂ ਨੂੰ ਫਾਇਦਾ ਪਹੁੰਚਾਉਣ ਦੇ ਲਈ ਵੀ ਕਿਤੇ ਨਾ ਕਿਤੇ ਸਰਕਾਰ ਜਿਹੜੀ ਉਹ ਵੱਡੇ ਲੋਕਾਂ ਦੇ
ਹਾਂ, ਉਹ ਵੀ ਦੇਖਿਆ, ਜਦੋਂ ਤੋਂ ਥਰਮਲ ਬੰਦ ਹੋਇਆ ਉਸ ਤੋਂ ਬਾਅਦ ਕਲੋਨੀਆਂ ਨਵੀਆਂ ਬਣੀਆਂ, ਪਲਾਟ ਉੱਥੇ ਕੱਟੇ ਗਏ।
ਹਾਂ, ਉਧਰ ਪਲਾਟ ਵੀ ਕੱਟੇ ਗਏ ਤੇ ਉਧਰ ਦੇ ਪਲਾਟਾਂ ਦੀ ਕੀਮਤ ਵੀ ਜਿਹੜੀ ਅੱਗੇ ਨਾਲੋਂ ਦੁੱਗਣੀ ਹੋ ਗਈ।
ਠੀਕ ਹੈ।
ਕਿਉਂਕਿ 2200 ਕਿੱਲਾ ਜ਼ਮੀਨ ਜਿਹੜੀ ਥਰਮਲ ਦੀ ਉਹ ਵਿਹਲੀ ਹੋਈ ਏ ਥਰਮਲ ਬੰਦ ਹੋਣ ਕਰਕੇ। ਤਾਂ ਉਹਦੇ ਤੇ ਵੀ ਬੜੇ ਵੱਡੇ ਵੱਡੇ ਲੋਕਾਂ ਦੀ ਨਿਗਾਹ ਹੈ ਵੀ ਕਦੋਂ ਇਹਨੂੰ ਅਸੀਂ ਥਰਮਲ ਨੂੰ ਇੱਥੋਂ ਬੰਦ ਕਰਕੇ ਪਟਾ ਕੇ ਉਹ 2200 ਕਿੱਲੇ ਨੂੰ ਕਿਵੇਂ ਕਲੋਨੀਆਂ 'ਚ ਕੱਟ ਕੇ ਅਸੀਂ ਹੌਲੀ ਹੌਲੀ ਇਹਦੇ ਤੇ ਕਬਜ਼ਾ ਕਰੀਏ। ਤਾਂ ਉਹਦੇ ਨਾਲ ਨਾਲ ਆਪਾਂ ਇਹੀ ਗੱਲ ਕਰਾਂਗੇ ਵੀ ਲੋਕਾਂ ਨੂੰ ਬੜੀ ਵੱਡੀ ਮੁਸੀਬਤ ਦਾ ਜਿਹੜਾ ਸਾਹਮਣਾ ਕਰਨਾ ਪਏਗਾ ਜੇਕਰ ਅੱਜ ਅਸੀਂ ਆਪਦੀ ਆਵਾਜ਼ ਬੁਲੰਦ ਨਾ ਕੀਤੀ, ਅਸੀਂ ਇਸ ਬੱਸ ਸਟੈਂਡ ਦੀ ਰਾਖੀ ਨਾ ਕੀਤੀ, ਤਾਂ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਸਾਨੂੰ ਦਿੱਕਤਾਂ ਦਾ ਸਾਹਮਣਾ ਕਰਨਾ ਪਏਗਾ ਉਹ ਬੜੀਆਂ ਵੱਡੀਆਂ ਮੁਸੀਬਤਾਂ ਹੋਣਗੀਆਂ। ਤਾਂ ਸਾਡੇ ਗਾਂਹ ਆਉਣ ਵਾਲੇ ਬੱਚੇ ਵੀ ਜਿਹੜੇ ਉਹ ਸਾਡੇ ਤੋਂ ਸਵਾਲ ਕਰਨਗੇ ਵੀ ਤੁਸੀਂ ਉਦੋਂ ਕਾਬਜ਼ ਸੀ ਵਿਭਾਗ ਦੇ ਵਿੱਚ ਜਾਂ ਜਥੇਬੰਦੀ ਤੌਰ ਤੇ, ਤਾਂ ਤੁਸੀਂ ਇਸ ਚੀਜ਼ ਦਾ ਹਾਅ ਦਾ ਨਾਅਰਾ ਕਿਉਂ ਨਹੀਂ ਮਾਰਿਆ, ਸਰਕਾਰ ਦਾ ਇਸ ਫੈਸਲੇ ਦਾ ਵਿਰੋਧ ਕਿਉਂ ਨਹੀਂ ਕੀਤਾ? ਤਾਂ ਇਸ ਲਈ ਸਾਰੇ ਲੋਕਾਂ ਨੂੰ, ਆਮ ਪਬਲਿਕ ਨੂੰ ਵੀ ਅਪੀਲ ਕਰਦੇ ਹਾਂ ਵੀ ਇਸ ਲੜਾਈ ਦੇ ਵਿੱਚ ਵੱਧ ਚੜ੍ਹ ਕੇ ਸਾਰੇ ਸਹਿਯੋਗ ਕਰੋ, ਕਿਉਂਕਿ ਜੇਕਰ ਬੱਸ ਸਟੈਂਡ ਸ਼ਹਿਰ ਤੋਂ ਬਾਹਰ ਜਾਂਦਾ ਹੈ ਤਾਂ ਉਹ ਸੁੰਨਸਾਨ ਜਗ੍ਹਾ ਦੇ ਉੱਤੇ ਜਿਹੜੀਆਂ ਰਾਤ ਨੂੰ ਕੋਈ ਸਵਾਰੀ ਆਉਂਦੀ ਹੈ, ਕੋਈ ਧੀਆਂ ਭੈਣਾਂ, ਔਰਤਾਂ, ਕੁੜੀਆਂ, ਬੱਚਿਆਂ ਦਾ ਉੱਥੇ ਆਉਣਾ ਬਹੁਤ ਦਿੱਕਤ ਵਾਲੀ ਗੱਲ ਹੈ, ਬਹੁਤ ਪ੍ਰੋਬਲਮ ਵਾਲੀ ਗੱਲ ਹੋਏਗੀ।
ਇਹਦੇ ਕਹਿਣ ਤੋਂ ਭਾਵ ਇਹ ਆ ਕਿ ਪੀਆਰਟੀਸੀ ਦੇ ਵਿੱਚ ਜੋ Punjab roadways Punbus PRTC contract worker ਜਥੇਬੰਦੀ ਆ, ਸੋ ਇਸ ਬੱਸ ਸਟੈਂਡ ਬਾਹਰ ਜਾਣ ਦਾ ਪੂਰਨ ਤੌਰ ਤੇ ਵਿਰੋਧ ਕਰਦੀ ਹੈ।
ਹਾਂਜੀ, ਬਿਲਕੁਲ ਵਿਰੋਧ ਕਰਦੀ ਹੈ ਜੀ।
ਔਰ ਆਉਣ ਵਾਲੇ ਸਮੇਂ ਦੇ ਵਿੱਚ ਜੇਕਰ ਬੱਸ ਸਟੈਂਡ ਬਾਹਰ ਜਾਂਦਾ ਜਾਂ ਲਿਜਾਣ ਦੀ ਗੱਲ ਫਿਰ ਵੀ ਸਰਕਾਰ ਕਰਦੀ ਹੈ, ਕੀ ਤੁਸੀਂ ਇਸ ਤੋਂ ਵੱਧ ਕੇ ਹਮਾਇਤ ਦਿਓਗੇ?
ਬਿਲਕੁਲ ਜੀ, ਇਹ ਤਾਂ ਆਪਾਂ ਅੱਜ ਤੋਂ ਪਹਿਲਾਂ ਵੀ, ਜਦੋਂ ਅੱਜ ਤੋਂ 6 ਮਹੀਨੇ ਪਹਿਲਾਂ ਵੀ ਗੱਲ ਜਦੋਂ ਚੱਲੀ ਸੀ, ਉਦੋਂ ਵੀ ਆਪਾਂ ਅਖਬਾਰ ਦੇ ਵਿੱਚ ਖਬਰ ਲਵਾਈ ਸੀ ਵੀ ਜਿਹੜੀਆਂ ਪੀਆਰਟੀਸੀ 'ਚ ਕੰਮ ਕਰਦੀਆਂ ਜਥੇਬੰਦੀਆਂ ਨੇ ਉਹ ਵੀ ਇਸ ਚੀਜ਼ ਦਾ ਵਿਰੋਧ ਕਰਦੀਆਂ। ਤੇ ਜਿਹੜੀ ਅੱਜ ਕੱਲ੍ਹ ਵੱਡੇ ਪੱਧਰ ਤੇ ਜਥੇਬੰਦੀ ਪਨਬਸ ਪੀਆਰਟੀਸੀ ਜਿਹੜੀ ਸਾਂਝੀ ਜਥੇਬੰਦੀ ਏ 25/11, ਉਹ ਵੀ ਇਸ ਚੀਜ਼ ਦਾ ਪੂਰਨ ਤੌਰ ਤੇ ਵਿਰੋਧ ਕਰਦੀ ਏ ਤੇ ਵੱਡੇ ਪੱਧਰ ਤੇ ਅਸੀਂ ਸੰਘਰਸ਼ ਕਰਨ ਲਈ ਮਜਬੂਰ ਹੋਵਾਂਗੇ ਜੇਕਰ ਸਰਕਾਰ ਨੇ ਇਹ ਆਪਦਾ ਫੈਸਲਾ ਵਾਪਸ ਨਾ ਲਿਆ।
ਅਗਰ ਬਠਿੰਡਾ ਬੱਸ ਸਟੈਂਡ ਦੀ ਗੱਲ ਕੀਤੀ ਜਾਵੇ ਤਾਂ ਜਿੱਥੋਂ ਤੱਕ ਮੈਂ ਸਮਝਦਾ ਹਾਂ ਕਿ ਬਠਿੰਡਾ ਬੱਸ ਸਟੈਂਡ ਪੰਜਾਬ ਦਾ ਇੱਕੋ ਇੱਕ ਉਹ ਬੱਸ ਸਟੈਂਡ ਹੈ ਜਿਹੜਾ ਕਿ ਪਰਫੈਕਟ ਜਗ੍ਹਾ ਤੇ, ਜੇ ਆਪਾਂ ਕਹੀਏ ਵੀ ਬਿਲਕੁਲ ਧੁਰੇ 'ਚ ਜਾਂ ਹੋਂਦ ਤੇ ਕਹੀਏ ਤਾਂ ਸਿਰਫ ਇੱਕੋ ਇੱਕ ਪੰਜਾਬ ਦਾ ਜਿਹੜਾ ਬੱਸ ਸਟੈਂਡ ਹੈ ਉਹ ਬਠਿੰਡਾ ਬੱਸ ਸਟੈਂਡ ਹੈ, ਜਿਹੜਾ ਕਿ ਹਰ ਇੱਕ ਚੀਜ਼ ਬੱਸ ਸਟੈਂਡ ਤੋਂ ਨਜ਼ਦੀਕ ਹੈ। ਜੇ ਉਹ ਐਜੂਕੇਸ਼ਨ ਦੀ ਗੱਲ ਕਰੀਏ ਤਾਂ ਜਿਹੜੇ ਕਾਲਜ ਹੈ ਉਹ ਬੱਸ ਸਟੈਂਡ ਦੇ ਬਿਲਕੁਲ ਨਜ਼ਦੀਕ ਹੈ। ਜੇ ਸਕੂਲਾਂ ਦੀ ਗੱਲ ਕਰੀਏ ਤਾਂ ਉਹ ਵੀ ਬੱਸ ਸਟੈਂਡ ਦੇ ਬਿਲਕੁਲ ਬਹੁਤ ਨਜ਼ਦੀਕ ਹੈ। ਸਰਕਾਰੀ ਸਕੂਲ ਵੀ ਨਜ਼ਦੀਕ ਹੈ, ਕੰਨਿਆ ਸਕੂਲ ਹੈ ਜਾਂ ਕਾਲਜ ਹੈ। ਜੇ ਗੱਲ ਕਰੀਏ ਸਿਹਤ ਦੀ ਤਾਂ ਸਰਕਾਰੀ ਹਸਪੀਟਲ ਆ ਬੱਸ ਸਟੈਂਡ ਦੇ ਬਿਲਕੁਲ ਨਜ਼ਦੀਕ ਹੈ। ਤਕਰੀਬਨ ਅੱਧੇ ਕੁ ਕਿਲੋਮੀਟਰ, ਕਿਲੋਮੀਟਰ ਦੇ ਜੋ ਵਾਕਵੇ ਤੋਂ ਜੋ ਰਸਤਾ ਜਿੰਨਾ ਕੁ ਹੈਗਾ ਤਾਂ ਨਾਲ ਹੀ ਮੈਕਸ ਹਸਪੀਟਲ ਹੈ ਤੇ ਜਾਂ ਜਿਹੜੇ ਨਿੱਜੀ ਹਸਪੀਟਲ ਆ ਉਹ ਵੀ ਬਹੁਤ ਨਜ਼ਦੀਕ ਹੈ, ਬੱਸ ਸਟੈਂਡ ਦੇ ਨਜ਼ਦੀਕ ਹੈ, ਜਿਹਦੇ ਨਾਲ ਕਿ ਆਮ ਜਿਹੜੇ ਲੋਕ ਹੈ ਜਿਹੜੇ ਬੱਸਾਂ ਤੇ ਸਫ਼ਰ ਕਰਦੇ ਆ ਉਹਨਾਂ ਨੂੰ ਕਿਤੇ ਨਾ ਕਿਤੇ ਇਹਨਾਂ ਹਸਪੀਟਲਾਂ ਜਾਣਾ ਬਹੁਤ ਆਸਾਨੀ ਹੁੰਦੀ ਹੈਗੀ। ਅਗਰ ਜੇ ਬੱਸ ਸਟੈਂਡ ਬਾਹਰ ਜਾਂਦਾ ਤਾਂ ਬਹੁਤ ਵੱਡਾ ਨੁਕਸਾਨ ਜਿਹੜਾ ਆਮ ਲੋਕਾਂ ਨੂੰ ਝੱਲਣਾ ਪਏਗਾ। ਫਿਰ ਜੇ ਗੱਲ ਕਰੀਏ ਟਰਾਂਸਪੋਰਟ ਦੀ ਤਾਂ ਜਿਹੜਾ ਰੇਲਵੇ ਸਟੇਸ਼ਨ ਹੈ, ਆਮ ਤੌਰ ਤੇ ਬੱਸ ਸਟੈਂਡ ਤੇ ਰੇਲਵੇ ਸਟੇਸ਼ਨ ਦਾ ਜਿਹੜਾ ਫਾਸਲਾ ਬਹੁਤ ਜ਼ਿਆਦਾ ਹੁੰਦਾ ਹੈ। ਪਿੱਛੇ ਆਪਾਂ ਦੇਖਿਆ ਪਟਿਆਲਾ ਬੱਸ ਸਟੈਂਡ ਜਿਹੜਾ ਸੀਗਾ ਉਹ ਬਾਹਰ ਗਿਆ, ਪਰ ਪਟਿਆਲਾ ਬੱਸ ਸਟੈਂਡ ਪੁਰਾਣਾ ਬੱਸ ਸਟੈਂਡ ਤੇ ਨਾਲ ਰੇਲਵੇ ਸਟੇਸ਼ਨ ਨਜ਼ਦੀਕ ਹੋਣ ਕਰਕੇ ਮੁਸਾਫਰਾਂ ਨੂੰ ਆਉਣ ਜਾਣ 'ਚ ਬਹੁਤ ਸੁਖਾਵਾਂ ਮਾਹੌਲ ਬਣਿਆ ਸੀਗਾ, ਪਰ ਬੱਸ ਸਟੈਂਡ ਬਾਹਰ ਜਾਣ ਨਾਲ ਬਹੁਤ ਦਿੱਕਤਾਂ ਦਾ ਜਿਹੜਾ ਸਾਹਮਣਾ ਕਰਨਾ ਪੈਂਦਾ। ਜਿਹੜਾ ਰੇਲਵੇ ਸਟੇਸ਼ਨ ਦਾ ਤੇ ਬੱਸ ਸਟੈਂਡ ਦਾ ਜਿਹੜਾ ਆਪਸੀ ਰਸਤਾ ਹੈਗਾ ਕਾਫੀ ਜ਼ਿਆਦਾ ਵੱਧ ਗਿਆ। ਤਾਂ ਉਸੇ ਤਰੀਕੇ ਨਾਲ ਜਿਹੜਾ ਬਠਿੰਡੇ ਦਾ ਬੱਸ ਸਟੈਂਡ ਆ ਉਹਦੇ ਤੋਂ ਰੇਲਵੇ ਸਟੇਸ਼ਨ ਕਾਫੀ ਨਜ਼ਦੀਕ ਹੈ, ਜਿਹਦੇ ਕਰਕੇ ਹੁਣ ਆਮ ਮੁਸਾਫਰਾਂ ਨੂੰ ਸਫ਼ਰ ਕਰਨ 'ਚ ਆਸਾਨੀ ਹੁੰਦੀ ਹੈ। ਤੇ ਜੇ ਗੱਲ ਕਰੀਏ ਸਪੋਰਟਸ ਦੀ ਜਾਂ ਕੋਈ ਸਟੇਡੀਅਮ ਦੀ, ਉਹ ਵੀ ਜਿਹੜਾ ਬਠਿੰਡੇ ਦਾ ਬੱਸ ਸਟੈਂਡ ਹੈ ਉਸ ਤੋਂ ਬਿਲਕੁਲ ਨਜ਼ਦੀਕ ਹੈ। ਤੇ ਜੇ ਕਚਹਿਰੀਆਂ ਦੀ ਜਾਂ ਕੰਪਲੈਕਸ ਡੀਸੀ ਸਾਹਿਬ ਦਾ ਦਫ਼ਤਰ ਲਾ ਲਓ, ਰੱਬ ਨਾ ਕਰੇ ਕਿਸੇ ਨੂੰ ਲੋੜ ਪੈਂਦੀ ਹੈ ਜੇ ਕਚਹਿਰੀਆਂ ਜਾਣ ਦੀ, ਤਾਂ ਉਹ ਵੀ ਜੋ ਬਠਿੰਡੇ ਦਾ ਬੱਸ ਸਟੈਂਡ ਹੈ ਨਜ਼ਦੀਕ ਹੈ। ਜਦੋਂ ਹੀ ਬੰਦਾ ਬੱਸ ਤੋਂ ਉਤਰਦਾ ਤਾਂ ਨਾਲ ਦੀ ਨਾਲ ਤੁਰੰਤ ਆਪਦਾ ਕਚਹਿਰੀਆਂ 'ਚ ਜਾ ਸਕਦਾ ਜਾਂ ਡੀਸੀ ਸਾਹਿਬ ਕੋਲੇ ਜਾ ਸਕਦਾ, ਜਿਹੜੇ ਵੀ ਕੰਮ ਹੈ। ਪਰ ਜਿਹੜਾ ਬਠਿੰਡੇ ਦਾ ਬੱਸ ਸਟੈਂਡ ਹੈ ਇਹ ਸਾਰੀਆਂ ਚੀਜ਼ਾਂ ਨੂੰ ਕਵਰ ਕਰਦਾ ਹੈ। ਇੱਕੋ ਇੱਕ ਬੱਸ ਸਟੈਂਡ ਹੈ ਜਿਹਦੇ ਨੇੜੇ ਹਰ ਇੱਕ ਸਹੂਲਤ ਉਪਲਬਧ ਹੈ। ਜੇ ਉਹ ਸਬਜ਼ੀ ਮੰਡੀ ਦੀ ਗੱਲ ਕਰ ਲਈਏ, ਅਨਾਜ ਮੰਡੀ ਦੀ ਗੱਲ ਕਰ ਲਈਏ ਜਾਂ ਬਾਜ਼ਾਰ ਦੀ ਗੱਲ ਕਰ ਲਈਏ, ਤਕਰੀਬਨ ਹਰ ਇੱਕ ਜਿਹੜੀ ਸੁਵਿਧਾ ਹੈ ਉਹ ਬਠਿੰਡਾ ਬੱਸ ਸਟੈਂਡ ਦੇ ਤਕਰੀਬਨ ਨੇੜੇ ਪੈਂਦੀ ਹੈ। ਪਰ ਜੇ ਬਠਿੰਡਾ ਬੱਸ ਸਟੈਂਡ ਸ਼ਹਿਰ ਚੋਂ ਬਾਹਰ ਜਾਂਦਾ ਤਾਂ ਇਹਦੇ ਕਾਫੀ ਵੱਡੇ ਨੁਕਸਾਨ ਜਿਹੜੇ ਆਮ ਲੋਕਾਂ ਨੂੰ ਝੱਲਣੇ ਪੈਣਗੇ। ਵੱਡੇ ਲੋਕਾਂ ਨੂੰ ਇਹਦਾ ਕੋਈ ਬਹੁਤਾ ਫਰਕ ਨਹੀਂ ਪੈਣਾ। ਇਹਦੇ ਨਾਲ ਜਿਹੜਾ ਮੇਰਾ ਮੰਨਣਾ ਹੈ ਟ੍ਰੈਫਿਕ ਘਟੇਗਾ ਨਹੀਂ, ਵਧੇਗਾ। ਵਧੇਗਾ ਕਿਉਂ? ਕਿਉਂਕਿ ਜਿਹੜੀ ਇੱਕ ਬੱਸ ਦੇ ਵਿੱਚ ਤਕਰੀਬਨ 52 ਸੀਟਾਂ ਹੁੰਦੀਆਂ ਤਾਂ 52 ਸੀਟਾਂ ਤੋਂ ਜਿਹੜੀਆਂ ਸਰਕਾਰੀ ਬੱਸਾਂ ਹੈ ਤਾਂ ਕਿਤੇ 70, 80 ਜਾਂ 100 ਪਲੱਸ ਸਵਾਰੀਆਂ ਲੈ ਕੇ ਆਉਂਦੀਆਂ, ਤਾਂ ਕਿੱਥੇ ਉਹ ਇੱਕ ਬੱਸ ਨੇ ਲੈ ਕੇ ਆ ਜਾਣਾ, ਤਾਂ ਕਿੱਥੇ ਉਹਨਾਂ ਨੂੰ ਲੈ ਕੇ ਜਾਣ ਵਾਸਤੇ 15 ਤੋਂ 20 ਆਟੋ, 30 ਆਟੋ ਚੱਲਣਗੇ। ਤਾਂ ਜਿਹੜਾ ਇਹ ਰਸਤਾ ਟ੍ਰੈਫਿਕ ਹੈ, ਟ੍ਰੈਫਿਕ ਹੋਰ ਜ਼ਿਆਦਾ ਵਧੇਗਾ।
ਤਾਂ ਤੁਹਾਡੇ ਹਿਸਾਬ ਨਾਲ ਸਭ ਤੋਂ ਵੱਧ ਜਿਹੜੀ ਇਹ ਦਿੱਕਤ ਹੈ, ਇਹ ਕਿਹੜੀ ਕੈਟਾਗਰੀ ਦੇ ਲੋਕਾਂ ਨੂੰ ਆਏਗੀ? ਕਿਉਂਕਿ ਜਿਹਨੇ ਇਲਾਜ ਕਰਾਉਣ ਆਉਣਾ, ਆਪਦਾ ਸਰਕਾਰੀ ਹਸਪਤਾਲ ਜਾਣਾ ਹੈ ਜਾਂ ਕੋਰਟ ਕਚਹਿਰੀ ਜਾਣਾ ਹੈ ਜਾਂ ਕਿਤੇ ਵੀ ਜਾਣਾ ਹੈ, ਤਾਂ ਉਹ ਅੱਜ ਕੱਲ੍ਹ ਆਧਾਰ ਕਾਰਡ ਦਾ ਸਫ਼ਰ ਲੈ ਕੇ ਬੀਬੀਆਂ ਆਉਂਦੀਆਂ ਬੱਸ ਸਟੈਂਡ ਤੱਕ, ਤਾਂ ਬੱਸ ਤੇ ਆਧਾਰ ਕਾਰਡ ਚੱਲ ਜਾਏਗਾ। ਤਾਂ ਉਸ ਤੋਂ ਬਾਅਦ ਜੇਕਰ ਆਟੋ ਤੇ ਅੱਗੇ ਆਉਣਾ ਹੈ 5-6 ਕਿਲੋਮੀਟਰ ਅੱਗੇ, ਤਾਂ ਉਹ ਸਭ ਤੋਂ ਵੱਧ ਜਿਹੜੀ ਕਿਹੜੀ ਕੈਟਾਗਰੀ ਜਿਨ੍ਹਾਂ ਨੂੰ ਦਿੱਕਤ ਆਏਗੀ?
ਬਿਲਕੁਲ ਜੀ, ਜੇ ਗੱਲ ਕਰੀਏ ਦਿੱਕਤਾਂ ਦਾ ਸਾਹਮਣਾ ਸਿਰਫ ਮਿਡਲ ਕਲਾਸ ਫੈਮਿਲੀ ਤੇ ਗਰੀਬ ਕਲਾਸ ਜਿਹੜੀ ਫੈਮਿਲੀ ਹੈ ਜਾਂ ਜਿਹੜੇ ਛੋਟੇ ਲੋਕ ਹੈ, ਗਰੀਬ ਘਰਾਂ ਦੇ ਲੋਕ ਹੈ, ਉਹਨਾਂ ਨੂੰ ਹੀ ਸਿਰਫ ਇਸ ਜਿਹੜਾ ਬੱਸ ਸਟੈਂਡ ਬਾਹਰ ਜਾਣ ਨਾਲ ਬਹੁਤ ਵੱਡਾ ਨੁਕਸਾਨ ਹੋਣਾ ਹੈਗਾ। ਜਿਹੜੇ ਵੱਡੇ ਲੋਕ ਆ, ਧਨਾਢ ਲੋਕ ਆ, ਉਹਨਾਂ ਨੂੰ ਕੋਈ ਬਹੁਤਾ ਫਰਕ ਨਹੀਂ ਪੈਂਦਾ ਜਿਨ੍ਹਾਂ ਨੇ ਆਪਦੀਆਂ ਕਾਰਾਂ ਤੇ ਜਾਣਾ। ਫਰਕ ਸਿਰਫ ਉਹਨਾਂ ਨੂੰ ਪੈਣਾ ਹੈ ਜਿਹੜਾ ਨੇ ਬੱਸਾਂ ਤੇ ਸਫ਼ਰ ਕਰਨਾ ਹੈ। ਜਿਹੜੇ ਕੋਈ ਔਰਤ ਜਾਂ ਸਾਡੀ ਮਾਂ ਭੈਣ ਜਿਹਨੇ ਪਿੰਡੋਂ ਬੱਸ ਚੜ੍ਹਨਾ ਸੀ ਤੇ ਬੱਸ ਸਟੈਂਡ ਤੇ ਉਤਰਨਾ ਸੀ ਤੇ ਨਾਲ ਤੁਰੰਤ ਹੀ ਹਸਪੀਟਲ ਨਾਲ ਹੈ, ਉੱਥੇ ਦਵਾਈ ਲੈ ਲੈਣੀ ਸੀਗੀ, ਜਾਂ ਜੇ ਸਾਡੇ ਬੱਚੇ ਹੈ ਉਹਨਾਂ ਨੇ ਨਾਲ ਹੀ ਰਜਿੰਦਰਾ ਕਾਲਜ ਹੈ ਉੱਥੇ ਜਾ ਵੜਨਾ ਸੀਗਾ, ਉੱਥੇ ਜਾ ਕੇ ਜਿਹੜੀ ਆਪਦੀ ਸਿੱਖਿਆ ਪ੍ਰਾਪਤ ਕਰਨੀ ਸੀ। ਪਰ ਇਹ ਜਿਹੜਾ ਇਹਦਾ ਬੱਸ ਸਟੈਂਡ ਬਾਹਰ ਜਾਣ ਦਾ ਬਹੁਤ ਵੱਡਾ ਇਹੀ ਘਾਟਾ ਪੈਣਾ ਕਿ ਉੱਥੋਂ ਜਿਹੜਾ ਆਟੋ ਵਾਲਿਆਂ ਦੀ ਮਨਮਾਨੀ ਜਿਹੜੀ ਚੱਲਣੀ ਹੈਗੀ ਦੁਬਾਰਾ ਤੋਂ ਵੱਡੇ ਪੱਧਰ ਤੇ। ਜੇ ਆਪਾਂ ਦੇਖੀਏ ਵੀ ਵੱਡੇ ਸ਼ਹਿਰਾਂ ਜਿਹੜਾ ਆਟੋਆਂ ਦੀ ਮਨਮਾਨੀ ਚੱਲਦੀ ਹੈ, ਬਠਿੰਡੇ 'ਚ ਵੀ ਉਹ ਕਿਤੇ ਨਾ ਕਿਤੇ ਦੇਖਣ ਨੂੰ ਮਿਲੂਗੀ। ਜੇ ਬੱਸਾਂ ਦੀ ਗੱਲ ਕਰੀਏ, ਮੇਰੇ ਅਕੋਰਡਿੰਗ ਬੱਸਾਂ ਨਾਲ ਕੋਈ ਬਹੁਤਾ ਜਾਮ ਨਹੀਂ ਲੱਗਦਾ, ਕਿਉਂਕਿ ਇੱਕ ਬੱਸ ਨੇ ਆਉਣਾ ਹੈ, ਉਹਨੇ ਰਸਤੇ 'ਚ ਨਹੀਂ ਰੁਕਣਾ, ਉਹਨੇ ਸਿੱਧਾ ਆ ਕੇ ਬੱਸ ਸਟੈਂਡ 'ਚ ਸਵਾਰੀ ਉਤਾਰਨੀ ਹੈ ਤੇ ਬੱਸ ਸਟੈਂਡ 'ਚੋਂ ਸਵਾਰੀ ਚੱਕਣੀ ਹੈ, ਤਾਂ ਰਸਤੇ 'ਚ ਨਹੀਂ ਰੁਕਣਾ। ਪਰ ਜਿਹੜਾ ਆਟੋ ਹੈ, ਉਹ ਆਟੋਆਂ ਨੇ ਰਸਤੇ 'ਚ ਸਵਾਰੀਆਂ ਚੱਕਦੇ ਜਾਣਾ, ਰੁਕਦੇ ਜਾਣਾ, ਉਹਦੇ ਨਾਲ ਟ੍ਰੈਫਿਕ ਜ਼ਿਆਦਾ ਵਧਣਾ ਹੈ। ਅਸੀਂ ਸਰਕਾਰ ਨੂੰ ਵਾਰ-ਵਾਰ ਅਪੀਲ ਕਰਦੇ ਹਾਂ ਕਿ ਜਿਹੜਾ ਬੱਸ ਸਟੈਂਡ ਹੈ ਇਹਨੂੰ ਇੱਥੇ ਹੀ ਰਹਿਣ ਦਿੱਤਾ ਜਾਵੇ। ਇਹਨਾਂ ਦੇ ਬਜਾਏ ਜਿਹੜਾ ਖਰਚਾ ਕਰਨ ਦੀ ਬਜਾਏ ਇੱਥੋਂ ਜਿਹੜੇ ਐਵੀਏਟਰ ਪੁਲ ਹੈ ਉਹ ਬਣਾਈ ਜਾਣ ਜਾਂ ਐਵੀਏਟਰ ਸੜਕ ਬਣਾਈ ਜਾਵੇ, ਜਿਹਦੇ ਨਾਲ ਕਿ ਜਿਹੜਾ ਟ੍ਰੈਫਿਕ ਹੈ ਉਹਨੂੰ ਕੰਟਰੋਲ ਕੀਤਾ ਜਾ ਸਕੇ ਤੇ ਜਿਹੜੀ ਬਠਿੰਡੇ ਦੀ ਸ਼ਾਨ ਨੂੰ ਸ਼ੌਕਤ ਹੈ, ਬਠਿੰਡੇ ਦਾ ਬੱਸ ਸਟੈਂਡ ਹੈ, ਉਹਨੂੰ ਇਸੇ ਤਰ੍ਹਾਂ ਕਾਇਮ ਰੱਖਿਆ ਜਾਵੇ, ਬਠਿੰਡੇ ਦੀ ਸ਼ਾਨ ਨੂੰ ਖਰਾਬ ਨਾ ਕੀਤਾ ਜਾਵੇ।
ਰਵਿੰਦਰ ਜੀ, ਆਮ ਲੋਕਾਂ ਨੂੰ ਕਿਸ ਤਰ੍ਹਾਂ ਦੀ ਅਪੀਲ ਕਰੋਗੇ ਵੀ ਆਮ ਲੋਕਾਂ ਨੂੰ ਕਿਸ ਤਰ੍ਹਾਂ ਅੱਗੇ ਆਉਣਾ ਚਾਹੀਦਾ ਹੈ, ਵੀ ਲੋਕਾਂ ਨੂੰ ਕਿਵੇਂ ਕਿੰਨੇ ਕਿਹੋ ਜਿਹੇ ਮਤਲਬ ਕਿ ਤਰੀਕਿਆਂ ਨਾਲ ਜਾਂ ਕਿਸ ਕਿਸ ਵੱਡੇ ਪੱਧਰ ਤੇ ਅੱਗੇ ਆ ਕੇ ਇਸ ਬੱਸ ਸਟੈਂਡ ਦੀ ਰਾਖੀ ਕਰਨੀ ਚਾਹੀਦੀ ਹੈ?
ਬਿਲਕੁਲ ਜੀ, ਅੱਜ ਲੋੜ ਹੈ ਅੱਗੇ ਆਉਣ ਦੀ, ਅੱਗੇ ਹੋ ਕੇ ਇਕਜੁੱਟ ਹੋ ਕੇ ਇਸ ਜਿਹੜਾ ਬੱਸ ਸਟੈਂਡ ਦਾ ਵਿਰੋਧ ਕਰਨ ਦੀ। ਜੇ ਅਗਰ ਇਕਜੁੱਟ ਹੋ ਕੇ ਵੱਡੇ ਪੱਧਰ ਤੇ ਇਸ ਚੀਜ਼ ਦਾ ਵਿਰੋਧ ਕੀਤਾ ਜਾਊਗਾ ਤਾਂ ਹੀ ਕਿਤੇ ਜਾ ਕੇ ਜਿਹੜਾ ਇਹ ਬੱਸ ਸਟੈਂਡ ਇਹ ਆਪਾਂ ਰੋਕ ਸਕਾਂਗੇ। ਇਹ ਆਮ ਲੋਕਾਂ ਦੀ ਆਵਾਜ਼ ਹੋਣੀ ਚਾਹੀਦੀ ਹੈ, ਇਹ ਆਮ ਲੋਕਾਂ ਦਾ ਮੁੱਦਾ ਹੈ। ਇਹਨਾਂ ਨੂੰ ਕਿਸੇ ਤਰ੍ਹਾਂ ਕਿਸੇ ਸਿਆਸੀ ਮੁੱਦਿਆਂ 'ਚ ਜਾਂ ਕਿਸੇ ਜਥੇਬੰਦੀਆਂ 'ਚ ਨਾ ਰਲਾਇਆ ਜਾਵੇ। ਜਥੇਬੰਦੀਆਂ ਸਿਰਫ ਇਹਨਾਂ ਦੀ ਆਵਾਜ਼ ਚੱਕ ਰਹੀ ਹੈ, ਆਮ ਲੋਕਾਂ ਦੀ ਆਵਾਜ਼ ਜਿਹੜੀ ਜਥੇਬੰਦੀਆਂ ਚੱਕ ਰਹੀਆਂ ਹੈਗੀਆਂ।
ਤਾਂ ਜਦੋਂ ਆਪਣੇ ਤੇ ਪੈਂਦੀ ਹੈ ਤਾਂ ਆਪਾਂ ਕਿਸਾਨ ਜਥੇਬੰਦੀਆਂ ਦੀ ਮਦਦ ਲੈਂਦੇ ਆ, ਪਰ ਜਦੋਂ ਉਹ ਕਿਸਾਨ ਜਥੇਬੰਦੀਆਂ ਕਿਸੇ ਵਾਸਤੇ ਪ੍ਰੋਟੈਸਟ ਕਰਦੀਆਂ ਹੁੰਦੀਆਂ ਤਾਂ ਅਸੀਂ ਪਾਸੇ ਦੀ ਲੰਘਦੇ ਹੋਇਆਂ ਇਹ ਗੱਲ ਕਹਿ ਕੇ ਕਿਤੇ ਨਾ ਕਿਤੇ ਲੰਘ ਜਾਂਦੇ ਆ ਕਿ ਇਹ ਤਾਂ ਇਹਨਾਂ ਦਾ ਤਾਂ ਡੇਲੀ ਦਾ ਹੀ ਇਹ ਕੰਮ ਹੈ। ਪਰ ਇਸ ਚੀਜ਼ ਨੂੰ ਸਮਝਣਾ ਪਏਗਾ ਕਿ ਉਹ ਹਮੇਸ਼ਾ ਆਪਣੇ ਲਈ ਹੀ ਖੜਦੇ ਆ, ਆਪਣੇ ਲਈ ਹੀ ਅੜਦੇ ਆ, ਆਪਣੇ ਲਈ ਹੀ ਜਿਹੜੀ ਲੜਾਈ ਲੜਦੇ ਆ। ਤਾਂ ਇਸੇ ਤਰ੍ਹਾਂ ਅਸੀਂ ਅਪੀਲ ਕਰਦੇ ਆ ਕਿ ਜਿਹੜਾ ਇਹ ਬੱਸ ਸਟੈਂਡ ਬਾਹਰ ਲਿਆਉਣ ਦਾ ਮੁੱਦਾ ਹੈ, ਇਹਨੂੰ ਵੱਡੀ ਗਿਣਤੀ ਵਿੱਚ ਇਹਦਾ ਵਿਰੋਧ ਕਰਕੇ ਇਹ ਆਮ ਲੋਕਾਂ ਦੀ ਜਿਹੜੀ ਇਹ ਮੰਗ ਹੈ, ਆਮ ਲੋਕਾਂ ਦੀ ਮੰਗ ਨੂੰ ਆਮ ਲੋਕਾਂ ਦੇ ਵਿੱਚੋਂ ਉਠਾ ਕੇ ਲਿਆਉਣਾ ਚਾਹੀਦਾ ਤੇ ਪਿੰਡਾਂ ਦੇ ਜਿਹੜੇ ਲੋਕ ਆ ਉਹਨਾਂ ਨੂੰ ਵੱਡੇ ਪੱਧਰ ਤੇ ਅਪੀਲ ਹੈ ਕਿ ਵੱਡੇ ਪੱਧਰ ਤੇ ਜਿਹੜੇ ਆਪਾਂ ਨੂੰ ਪ੍ਰਦਰਸ਼ਨ ਕਰਕੇ, ਰੋਸ ਮੁਜ਼ਾਹਰੇ ਕਰਕੇ ਇਹ ਬੱਸ ਸਟੈਂਡ ਨੂੰ ਬਚਾਉਣਾ ਪਏਗਾ। ਤੇ ਇਸੇ ਦਾ ਨਾਲ ਆਪ ਜੀ ਅੱਗੇ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਆਪ ਸਭ ਇਕੱਤਰ ਹੋ ਕੇ ਬੱਸ ਸਟੈਂਡ ਬੰਦ ਕਰਨ ਦੇ ਵਿਰੋਧ ਵਿੱਚ ਆਓ। ਜਿਵੇਂ ਹੀ ਅਗਲਾ ਕੋਈ ਮੈਸੇਜ ਆਉਂਦਾ ਹੈ, ਆਪਾਂ ਇਸੇ ਚੈਨਲ ਰਾਹੀਂ ਆਪ ਨੂੰ ਅੱਗੇ ਉਪਲਬਧ ਕਰਾਵਾਂਗੇ। ਹਰੇਕ ਰੋਸ ਮੁਜ਼ਾਹਰੇ 'ਚ ਪਹੁੰਚਣ ਦੀ ਕਿਰਪਾਲਤਾ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।